ਅੱਜ ਜੋ ਪੰਜਾਬ ਸਰਕਾਰ ਨੇ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਐਲਾਨ ਕੀਤਾ ਵਾ, ਮੈਂ ਉਹ ਸਮਝਣਾ ਕਿ ਇਹ ਚੋਣਾਂ ਦਾ ਨਾਂ ਹੀ ਹੈ। ਨਾ ਬਲਾਕਾਂ ਵਿੱਚ BDO ਨਜ਼ਰ ਆਉਂਦਾ ਤੇ ਨਾ ਸੈਕਟਰੀ ਨਜ਼ਰ ਆਉਂਦੇ ਨੇ। ਕੋਈ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਕੱਟੀ ਜਾ ਰਹੀ। ਜਿਹੜੇ ਇਲੈਕਸ਼ਨ ਲੜਨ ਵਾਲੇ ਨੇ, ਉਹ ਖੱਜਲ ਖਰਾਬ ਹੋ ਰਹੇ ਨੇ। ਉਸ ਸਬੰਧ ਵਿੱਚ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਆਣ ਕੇ ਸਾਰੀਆਂ ਮੁਸ਼ਕਲਾਂ ਦੱਸੀਆਂ ਨੇ। ਇਹਨਾਂ ਨੇ ਯਕੀਨ ਦਿਵਾਇਆ ਵਾ ਕਿ ਐਫੀਡੇਵਿਟ ਦੇ ਕੇ ਤੇ ਇਹ 24 ਘੰਟਿਆਂ ਦੇ ਵਿੱਚ ਵਿੱਚ SDM ਜਿਹੜਾ ਵਾ ਉਹ ਤੁਹਾਨੂੰ ਦੱਸੂਗਾ ਵੀ ਤੁਹਾਡਾ ਬਕਾਇਆ ਹੈ ਕਿ ਨਹੀਂ। ਤੇ ਮੈਂ ਇਹ ਸਮਝਦਾ ਕਿ ਜੇ ਇਲੈਕਸ਼ਨਾਂ ਕਰਾਉਣੀਆਂ ਹੀ ਨੇ ਤੇ ਲੋਕ ਰਾਏ ਲੈਣ, ਹਰ ਪਾਰਟੀ ਨੂੰ ਆਪਣੀ ਪੋਜੀਸ਼ਨ ਦਾ ਪਤਾ ਲੱਗੇ ਵੀ ਲੋਕ ਸਾਨੂੰ ਚਾਹੁੰਦੇ ਨੇ ਕਿ ਨਹੀਂ ਚਾਹੁੰਦੇ। ਤੇ ਜੇ ਇਸ ਤਰ੍ਹਾਂ ਦੀਆਂ ਇਲੈਕਸ਼ਨਾਂ ਕਰਾਉਣੀਆਂ ਜਿੱਕੂ ਇਹ ਕਰ ਰਹੇ ਨੇ, ਤੇ ਫਿਰ ਤੇ ਡਿਕਟੇਟਰਸ਼ਿਪ ਹੈ, ਫਿਰ ਨਾਮੀਨੇਟ ਪੰਚਾਇਤਾਂ ਕਰ ਲੈਣੀਆਂ ਚਾਹੀਦੀਆਂ ਨੇ, ਇਲੈਕਸ਼ਨਾਂ ਦਾ ਅਡੰਬਰ ਜਿਹੜਾ ਨਹੀਂ ਰਚਣਾ ਚਾਹੀਦਾ। ਤੇ ਮੈਂ ਸਮਝਦਾ ਵਾਂ ਕਿ ਅੱਜ ਅਸੀਂ ਜਿਹੜੀ ਪਾਰਟੀ ਦੇ ਸਾਰੇ ਨੁਮਾਇੰਦੇ ਹਲਕਿਆਂ ਦੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲੇ ਆ ਤੇ ਆਉਣ ਵਾਲੇ ਇੱਕ ਅੱਧੇ ਦਿਨ ਚ ਸਾਨੂੰ ਪਤਾ ਲੱਗ ਜਾਊਗਾ ਵੀ ਇਹ ਕਿਵੇਂ ਕੰਮ ਚੱਲ ਰਿਹਾ। ਨਹੀਂ ਤੇ ਧਰਨੇ ਵੀ ਦਾਂਗੇ, ਮੁਜ਼ਾਹਰੇ ਵੀ ਕਰਾਂਗੇ, ਲੜਾਈ ਵੀ ਲੜਾਂਗੇ, ਕਿਉਂਕਿ ਅਸੀਂ ਪਾਰਟੀ ਆਪਣੀ ਨੂੰ ਜਿਹੜਾ ਵਾ ਉਹ ਮਜ਼ਬੂਤ ਕਰਾਂਗੇ ਔਰ ਹਰ ਤਰ੍ਹਾਂ ਦੀ ਲੜਾਈ ਲੜਾਂਗੇ। ਵੋਟਰਾਂ ਨੂੰ ਅਪੀਲ ਹੈ ਕਿ ਸਰਕਾਰ ਦੇ 4 ਸਾਲ ਲੰਘ ਗਏ ਨੇ, ਪੰਜਵੇਂ ਸਾਲ ਵਿੱਚ ਅਫਸਰਾਂ ਨੇ ਹੁਣ ਇਹਨਾਂ ਦੇ ਆਖੇ ਲੱਗਣੋਂ ਹਟ ਜਾਣਾ ਵਾ। ਐਵੇਂ ਹੀ ਨਾ ਉਹਨਾਂ ਦੀ ਪੂਛ ਫੜੀ ਫਿਰਨ, ਤਗੜੇ ਹੋ ਕੇ ਆਪਣੀ ਮਾਂ ਪਾਰਟੀ ਨੂੰ ਮਜ਼ਬੂਤ ਕਰਨ ਤੇ ਜਿਹੜੇ ਅਕਾਲੀ ਦਲ ਦੇ ਵਰਕਰ ਗਏ ਹੋਏ ਨੇ, ਉਹ ਵਾਪਸ ਆਪਣੇ ਘਰਾਂ ਨੂੰ ਆ ਜਾਣ ਤੇ ਪਤਾ ਲੱਗ ਜੇ ਵੀ ਲੋਕ ਕਿਸ ਪਾਰਟੀ ਨੂੰ ਚਾਹੁੰਦੇ ਨੇ। ਮੌਜੂਦਾ ਸਰਕਾਰ ਦੀਆਂ ਨਹੀਂ ਹੁੰਦੀਆਂ, ਧੱਕੇਸ਼ਾਹੀ ਦੀਆਂ ਹੁੰਦੀਆਂ ਨੇ। ਔਰ ਜਿਹੜੀ ਪਾਰਟੀ ਬਹੁਤਾ ਧੱਕਾ ਕਰਦੀ, ਉਹਦਾ ਬਹੁਤਾ ਵੱਡਾ ਜਲੂਸ ਇਲੈਕਸ਼ਨ 'ਚ ਨਿਕਲ ਜਾਂਦਾ ਹੁੰਦਾ, ਕਿਉਂਕਿ ਉਹ ਉਦੋਂ ਕੱਟੀ ਕੱਟਾ ਸਾਰਾ ਹੀ ਨਿਕਲ ਜਾਣਾ ਵਾ। ਤੇ ਇਸ ਕਰਕੇ ਮੈਂ ਸਮਝਦਾ ਕਿ ਜੇ ਸਰਕਾਰ ਨੇ ਆਪਣੇ ਪੈਰ ਬੰਨ੍ਹਣੇ ਨੇ ਤੇ ਫਿਰ ਲੋਕਾਂ ਦੀ ਰਾਏ ਲੈਣ, ਇਹ ਇਲੈਕਸ਼ਨਾਂ ਕਰਾਉਣ।